ਪਾਪਾ ਜੀ, ਆ ਲਓ ਦੁੱਧ, ਗਰਮ ਹੈ, ਇਹਨੂੰ ਪੀ ਲਓ ਪਹਿਲਾਂ।
ਬਿੱਲੋ, ਇਹ ਟਾਈਮ ਨਾਲ ਹੀ ਤੇ ਉਹਨੇ ਰੋਟੀ ਖਾਧੀ ਸੀ। ਚਲੋ ਲਿਓ ਆ ਪਤਾ, ਪੈਸੇ ਆੜ੍ਹਤੀ ਤੋਂ ਲਿਆ ਸੀਗਾ, ਸੰਭਾਲ ਕੇ ਰੱਖ ਲਿਓ ਨਾ।
ਚੰਗਾ ਪਾਪਾ ਜੀ।
ਚੰਗਾ, ਜਾਓ, ਸ਼ਾਬਾਸ਼, ਮਹਾਰਾਜ ਤੁਹਾਨੂੰ ਭਾਗ ਲਾਏ। ਦੁੱਧ ਬੜਾ ਗਰਮ ਲਿਆਈ ਪੁੱਤ।
ਕੀ ਹੋਇਆ? ਤੂੰ ਇੱਥੇ?
ਚੁੱਪ, ਤੈਨੂੰ ਪਤਾ ਨਹੀਂ ਹੈਗਾ ਅੰਦਰ ਬੈਠਿਆ ਉਹ।
ਪਰ ਹੋਇਆ ਕੀ ਆ?
ਹੋਣਾ ਕੀ ਸੀ, ਮੇਰਾ ਦਿਲ ਕਰਦਾ ਸੀ ਤੈਨੂੰ ਮਿਲਣ ਨੂੰ, ਤੇਰੇ ਨਾਲ ਗੱਲਾਂ ਕਰਨ ਨੂੰ। ਚੱਲ ਉੱਪਰ ਚੱਲਦੇ ਹਾਂ ਚਵਾਰੇ 'ਚ।
ਨਹੀਂ ਨਹੀਂ, ਡੈਡੀ ਅੰਦਰ ਨੇ।
ਉਹ ਤਾਂ ਹੀ ਤਾਂ ਕਿਹਾ ਹੈ ਵੀ ਉਹ ਅੰਦਰ ਹੈ, ਆ ਚੱਲੀਏ।
ਮੈਨੂੰ ਦੱਸ ਤਾਂ ਦੇ ਕਿੱਥੇ ਲੈ ਕੇ ਜਾ ਰਿਹਾ? ਜੇ ਬਾਪੂ ਉੱਠ ਖੜਿਆ ਤਾਂ ਕੀ ਬਣੂਗਾ ਆਪਣਾ?
ਉਹ ਤਾਂ ਹੀ ਤਾਂ ਤੈਨੂੰ ਉੱਪਰ ਲੈ ਕੇ ਆਇਆ ਮੈਂ ਚਵਾਰੇ 'ਚ।
ਕੁਝ ਤੇ ਬੋਲ, ਹੋਇਆ ਕੀ ਹੈ ਅੱਜ?
ਹੋਣਾ ਕੀ ਹੈ, ਕੱਲ ਤੂੰ ਕਿੱਥੇ ਗਈ ਹੋਈ ਸੀ?
ਮੈਂ ਮੈਂ ਤਾਂ ਘਰੇ ਹੀ ਸੀ ਸਾਰਾ ਦਿਨ।
ਕਿੱਥੇ ਘਰੇ ਸੀ? ਸਾਰਾ ਦਿਨ ਤਾਂ ਮੈਂ ਘਰੇ ਆਨੇ ਬਹਾਨੇ ਗੇੜਾ ਮਾਰਦਾ ਰਿਹਾ। ਮੈਨੂੰ ਸਰਦਾਰ ਕਹਿਣ ਦਾ ਲੱਗਿਆ, ਕਹਿੰਦਾ ਖੇਤ ਵਗ ਜਾ ਤੂੰ, ਖੇਤ ਵਗ ਜਾ। ਮੈਂ ਆਨੇ ਬਹਾਨੇ ਫੇਰ ਇੱਥੇ ਘਰੇ ਆਇਆ ਕਰਾਂ। ਮੈਨੂੰ ਕੱਲ ਦੀ ਤੂੰ ਦਿਖੀ ਨਹੀਂ, ਮੈਨੂੰ ਲੱਗਦਾ ਤੂੰ ਬਾਜ਼ਾਰ ਗਈ ਸੀ।
ਨਹੀਂ ਨਹੀਂ, ਮੈਂ ਤਾਂ ਕਿਤੇ ਵੀ ਨਹੀਂ ਗਈ ਸੀ। ਮੈਂ ਤੇ ਸਾਰਾ ਦਿਨ ਘਰ ਦੇ ਕੰਮ 'ਚ ਹੀ ਲੱਗੀ ਰਹੀ ਤੇ ਬਸ ਬਾਪੂ ਥੋੜਾ ਠੀਕ ਨਹੀਂ ਸੀਗਾ ਤੇ ਉਹਦੇ ਚੱਕਰ 'ਚ ਮੈਂ ਤੇਰੇ ਨਾਲ ਗੱਲ ਕਰਨਾ ਭੁੱਲ ਗਈ।
ਤੈਨੂੰ ਪਤਾ ਨਾ, ਤੇਰੇ ਬਿਨਾਂ ਮੇਰਾ ਇੱਕ ਪਲ ਨਹੀਂ ਲੰਘਦਾ। ਤੂੰ ਕਹਿੰਦੀ ਹੈ ਮੇਰੇ ਨਾਲ ਗੱਲ ਕਰਨਾ ਭੁੱਲ ਗਈ। ਤੈਨੂੰ ਪਤਾ ਹੈ, ਪੂਰਾ ਦਿਨ ਪੂਰੀ ਰਾਤ ਕਿਵੇਂ ਮੈਂ ਤੜਫ ਤੜਫ ਕੇ ਕੱਢੀ ਹੈ।
ਮੈਂ ਤੇਰੀ ਸਾਰੀ ਗੱਲ ਸਮਝ ਰਹੀ ਹਾਂ, ਪਰ ਹੁਣ ਮੈਂ ਵੀ ਕੀ ਕਰਾਂ? ਤੈਨੂੰ ਵੀ ਤੇ ਮੇਰੇ ਬਾਰੇ ਸਾਰਾ ਕੁਝ ਪਤਾ ਹੀ ਹੈ ਨਾ। ਜੇ ਘਰ 'ਚ ਕਿਸੇ ਨੂੰ ਵੀ ਪਤਾ ਲੱਗ ਗਿਆ ਤੇ ਸਾਡੀ ਬਹੁਤ ਬਦਨਾਮੀ ਹੋਣੀ ਹੈ।
ਐਵੇਂ ਕਿਵੇਂ ਕਿਸੇ ਨੂੰ ਪਤਾ ਲੱਗ ਜੂ? ਮੈਂ ਤੁਹਾਡੇ ਘਰ ਦਾ ਸੀਰੀ ਆ ਤੇ ਨਾ ਤੂੰ ਕਿਸੇ ਨੂੰ ਬਾਹਰ ਦੱਸੇਂਗੀ ਗੱਲ ਤੇ ਨਾ ਹੀ ਮੈਂ ਦੱਸਣੀ ਹੈ ਕਿਸੇ ਨੂੰ। ਜਿਵੇਂ ਚੱਲਦਾ ਵਧੀਆ ਚੱਲੂਗਾ। ਤੂੰ ਤਾਂ ਉਹੀ ਖਾਮ ਖਾ ਟੈਨਸ਼ਨਾਂ ਲਈ ਜਾਂਦੀ ਐ। ਨਾਲੇ ਗੱਲ ਸੁਣ, ਉਹ ਦੁੱਧ ਦੇ ਵਿੱਚ ਗੋਲੀਆਂ ਤਾਂ ਪਾਤੀਆਂ ਤੇ ਤੂੰ?
ਹਾਂ, ਉਹ ਤੇ ਜਿਵੇਂ ਜਿਵੇਂ ਤੂੰ ਮੈਨੂੰ ਕਿਹਾ ਸੀ ਨਾ, ਮੈਂ ਤੇ
ਉਹ ਯਾਰ ਅੱਖ ਹੀ ਲੱਗੀ। ਉਹ ਲੈ, ਦੁੱਧ ਤਾਂ ਪੀਤਾ ਹੀ ਨਹੀਂਗਾ, ਠੰਡੇ ਦੇ ਚੱਕਰ ਵਿੱਚ ਦੁੱਧ ਪੀਣੇ ਭੁੱਲ ਗਏ, ਅੱਖ ਲੱਗ ਗਈ ਯਾਰ। ਬਹੂ ਵਿਚਾਰੀ ਦੁੱਧ ਦੇ ਕੇ ਗਈ। ਹੂੰ। ਠੰਡੇ ਦੇ ਚੱਕਰ 'ਚ ਬੜਾ ਹੀ ਠੰਡਾ ਹੋ ਗਿਆ। ਉਹ ਸ਼ੇਰਾ, ਮੈਂ ਕਿਹਾ ਪੁੱਤਰ, ਉਹ ਸ਼ੇਰਾ। ਹੈਂ, ਇਹ ਕੀ ਯਾਰ, ਇਹ ਕੀ ਹੋ ਗਿਆ? ਆਵਾਜ਼ ਨਹੀਂ ਕਰਦੀ ਪਈ।
ਇਹ ਬਸ ਉਦਾਂ ਹੀ ਅੱਜ ਬਾਪੂ ਦੇ ਦੁੱਧ ਵਿੱਚ ਇਕੱਠੀਆਂ ਹੀ ਅੱਠ ਦਸ ਗੋਲੀਆਂ ਪਾ ਦਿੱਤੀਆਂ।
ਓਏ ਇਹ ਕੀ ਕੀਤਾ ਤੂੰ? ਜ਼ਿਆਦੇ ਨਹੀਂ ਪਾਈਂਦੀਆਂ ਬੋਲੀਏ। ਨਾਲੇ ਮੇਰੀ ਗੱਲ ਸੁਣੀ, ਜਿਹੜਾ ਪਿੱਛੇ ਦੁੱਧ ਬਚ ਗਿਆ ਨਾ, ਉਹ ਆਪ ਵੀ ਪੀ ਲਈ, ਨਹੀਂ ਤਾਂ ਸਵੇਰ ਨੂੰ ਤੇਰੇ ਤੇ ਸ਼ੱਕ ਵੀ ਹੋ ਸਕਦੀ ਹੈ।
ਕੀ? ਪਰ ਜੇ ਉਹ ਦੁੱਧ ਮੈਂ ਪੀਊਂਗੀ ਤੇ ਕਿੱਦਾਂ ਦੀ ਗੱਲਾਂ ਕਰੀ ਜਾ ਰਿਹਾ?
ਓਏ ਕਾਮਲੀਏ, ਗੱਲ ਸੁਣ, ਇੱਥੋਂ ਜਾਣ ਤੋਂ ਬਾਅਦ ਥੋੜਾ ਜਿਹਾ ਪੀ ਲਈ, ਕਿਉਂਕਿ ਲੇਟ ਬਾਪੂ ਉੱਠੂਗਾ ਤੇ ਲੇਟ ਤੂੰ ਉੱਠੇਂਗੀ। ਜੇ ਤੂੰ ਪਹਿਲਾਂ ਉੱਠ ਗਈ ਫਿਰ ਥੋੜਾ ਜਿਹਾ ਸ਼ੱਕ ਜਾ ਸਕਦਾ ਤੇਰੇ ਤੇ, ਸਮਝ ਗੱਲ ਨੂੰ।
ਠੀਕ ਹੈ,
ਕਿੱਧਰ ਗਈ? ਬੂਹਾ ਵੀ ਖੁੱਲਿਆ ਪਿਆ, ਇੱਧਰ ਵੀ ਨਹੀਂ। ਕਿਆ ਬਾਤ ਹੈ, ਬਾਥਰੂਮ ਦਾ ਗੇਟ ਵੀ ਖੁੱਲ੍ਹਾ ਪਿਆ। ਉਹ ਮੈਂ ਕਿਹਾ ਸ਼ੇਰਾ ਕਿੱਧਰ ਗਈ? ਰਸੋਈ 'ਚ ਹੋਊਗੀ।
ਜਿੱਦਾਂ ਤੂੰ ਮੈਨੂੰ ਕਹੇਗਾ ਮੈਂ ਤੇ ਉਦਾਂ ਹੀ ਕਰਾਂਗੀ, ਕਿਉਂਕਿ ਮੈਂ ਤੇ ਤੇਰੇ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦੀ।
ਤੈਨੂੰ ਪਤਾ ਹੈ, ਜੇ ਤੇਰੇ ਨਾਲ ਮੇਰੀ ਗੱਲ ਨਾ ਹੁੰਦੀ ਤਾਂ ਮੈਂ ਇੱਥੋਂ ਇੱਕ ਮਿੰਟ ਨਹੀਂ ਰਹਿਣਾ ਸੀ, ਕਦੋਂ ਦਾ ਸੀਰ ਛੱਡ ਕੇ ਚਲਾ ਜਾਂਦਾ ਮੈਂ।
ਨਹੀਂ ਨਹੀਂ, ਤੈਨੂੰ ਤੈਨੂੰ ਪਤਾ ਨਾ ਕਿ ਮੈਂ ਤੇਰੇ ਬਗੈਰ ਨਹੀਂ ਰਹਿ ਸਕਦੀ। ਤੂੰ ਮੈਨੂੰ ਛੱਡ ਕੇ ਕਦੇ ਵੀ ਨਾ ਜਾਈਂ। ਨਾਲੇ ਆ ਵੇਖ, ਬਾਪੂ ਨੇ ਮੈਨੂੰ ਕਿੰਨੇ ਪੈਸੇ ਫੜਾਏ ਨੇ। ਆ ਰੱਖ, ਆ ਸਾਰੇ ਪੈਸੇ ਤੂੰ ਰੱਖ।
ਨਾ, ਜਦੋਂ ਪੈਸਿਆਂ ਦੀ ਮਾਲਕਣ ਮੇਰੀ ਹੈ ਤਾਂ ਮੈਂ ਪੈਸਿਆਂ ਦਾ ਕੀ ਕਰਨਾ ਹੈ? ਮੈਨੂੰ ਤਾਂ ਬਸ ਤੂੰ ਚਾਹੀਦੀ ਹੈ। ਜਦੋਂ ਤੂੰ ਮੇਰੇ ਨਾਲ ਹੈ ਫਿਰ ਆ ਸਾਰਾ ਕੁਝ, ਜ਼ਮੀਨ ਜਾਇਦਾਦ ਮੇਰਾ ਤਾਂ ਹੈ ਹੀ ਹੈ। ਫਿਰ ਮੈਨੂੰ ਅੱਲਾ ਦੋ ਲੱਖ ਦੋ ਲੱਖ ਨਾਲ ਕੀ ਫਰਕ ਪੈਣ ਲੱਗਿਆ?
ਤੂੰ ਮੈਨੂੰ ਇੰਨਾ ਪਿਆਰ ਕਰਦਾ ਹੈ।
ਤੂੰ ਕਦੇ ਪਰਖ ਕੇ ਦੇਖੀ ਮੈਨੂੰ, ਮੈਂ ਸੀਰੀ ਜ਼ਰੂਰ ਹਾਂ, ਪਰ ਜਿੱਥੇ ਅੜ ਗਿਆ ਉੱਥੇ ਹੀ ਖੜਿਆ ਰਹੂੰ, ਪੈਰ ਪਿੱਛੇ ਨਹੀਂ ਕਰਦਾ।
ਪਰ ਇਹ ਵੀ ਗੱਲ ਸੱਚੀ ਹੈ ਕਿ ਜਦੋਂ ਦਾ ਮੇਰਾ ਘਰ ਵਾਲਾ ਇਸ ਦੁਨੀਆ ਤੋਂ ਤੁਰ ਗਿਆ, ਉਦੋਂ ਦਾ ਤੂੰ ਹੀ ਤੇ ਮੈਨੂੰ ਸਹਾਰਾ ਦਿੱਤਾ ਹੋਇਆ ਹੈ। ਮੈਂ ਤੈਨੂੰ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ।
ਜਵਾਬ ਇਹ ਕੀ, ਕਿੱਧਰ ਗਈ? ਬਾਹਰ ਵੀ ਹੈ ਨਹੀਂ। ਕੀ ਚੱਕਰ ਯਾਰ ਹੈਂ? ਮੈਂ ਕਿਹਾ ਪੁੱਤਰ, ਇਹ ਤਾਂ ਯਾਰ ਆਵਾਜ਼ਾਂ ਉੱਤੋਂ ਆਉਂਦੀਆਂ, ਉੱਤੋਂ ਆਵਾਜ਼ਾਂ ਕਿਹਦੀਆਂ ਆਉਂਦੀਆਂ ਹੈਂ?
ਮੈਂ ਵੀ ਇਹੀ ਸੋਚਦਾ ਵੀ ਚੰਗਾ ਹੋਇਆ ਜੋ ਕੁਝ ਹੋਣਾ ਸੀ, ਨਹੀਂ ਤਾਂ ਆਪਾਂ ਕਦੇ ਨਹੀਂ ਮਿਲਣੇ ਸੀ। ਚੱਲ ਠੀਕ ਹੈ ਫਿਰ, ਹੁਣ ਜਾਣ ਦਾ ਟਾਈਮ ਹੋ ਗਿਆ।
ਗੁੱਡੀ, ਇਹ ਕਰੀ ਜਾਨੀ ਹੈ? ਹੈਂ? ਤੂੰ ਕੀ ਕਰਦਾ ਵੀ ਇੱਥੇ? ਹੈਂ?
ਸਰ ਸਰਦਾਰ ਜੀ, ਉਹ ਕੋ-
ਤੈਨੂੰ ਸ਼ਰਮ ਨਾ ਆਈ? ਇਹ ਕਰੀ ਜਾਨੀ ਹੈ? ਕਮਾਲ ਹੀ ਹੋ ਗਈ ਦੱਸ। ਮੈਂ ਥੱਲੇ ਲੱਭ ਲੱਭ ਕੇ ਆਇਆ, ਮਾੜੀ ਜਿਹੀ ਆਵਾਜ਼ ਮੈਨੂੰ ਆਈ ਹੈ ਤੇ ਮੈਂ ਉੱਤੇ ਆ ਉੱਤੇ ਆਹ ਕੋਲ ਖਲਾਈ ਜਾਂਦੇ ਤੁਸੀਂ।
ਜੱਸੇ, ਜੇ ਅੱਜ ਇਹਨੂੰ ਬੁੜੇ ਨੂੰ ਪਤਾ ਲੱਗ ਹੀ ਗਿਆ ਨਾ, ਮੈਂ ਤੇ ਤੈਨੂੰ ਕਹਿਨੀ ਆ ਕਿ ਇਹਦੇ ਗਲ ਗੁੱਠਾ ਦੇ ਕੇ ਨਾ ਅੱਜ ਕਰ ਦੇ ਇਹਦਾ ਕੰਮ ਖਤਮ।
ਠੀਕ ਹੈ ਤੂੰ ਰਾਣੋ, ਚੱਲ ਫਿਰ ਅੱਜ ਇਹਨੂੰ ਵੀ ਇਹਦੇ ਮੁੰਡੇ ਕੋਲੇ ਭੇਜੇ ਦਿੰਦੇ ਆ। ਫੜ ਇਹਦੀ।
ਅੱਛਾ, ਹੁਣ ਤੁਸੀਂ ਮੈਨੂੰ ਐ ਕਰੋਗੇ? ਤੁਸੀਂ ਚੰਗਾ ਨਹੀਂ ਕਰ ਰਹੇ ਤੁਸੀਂ। ਛੱਡ। ਇਹ ਕੀ ਬੜਾ ਭਿਆਨਕ ਸੁਪਨਾ ਹੋਇਆ ਹੈ। ਹੋ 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 ਚਲ ਦੁੱਧ ਪੀ ਲਾ। ਨਹੀਂ, ਇਹ ਦੁੱਧ ਨਹੀਂ ਪੀਂਦਾ ਮੈਂ, ਕਿਤੇ ਸੱਚੀ ਨਾ ਹੋ ਜੇ। ਜੇ ਕਿਤੇ ਸੱਚ ਹੋ ਗਿਆ ਨਾ, ਬੜਾ ਮੁਸ਼ਕਲ ਹੋ ਜਾਊਗਾ। ਸਾਡੇ ਘਰ ਦੀ ਕੰਧ ਜੇ ਕਿਤੇ ਡਿੱਗ ਪਈ ਨਾ, ਤਾਂ ਮੈਂ ਤਾਂ ਪਿੰਡ ਵਿੱਚ ਮੂੰਹ ਵਿਖਾਉਣ ਜੋਗਾ ਨਹੀਂ ਰਹਿਣਾ। ਮੇਰੇ ਘਰ ਦੀ ਕੰਧ ਜੇ ਕਿਸੇ ਹੋਰ ਵੇਲੇ ਡਿੱਗ ਪਈ, ਮੈਂ ਤਾਂ ਪਿੰਡ 'ਚ ਮੂੰਹ ਵਿਖਾਉਣ ਜੋਗਾ ਨਹੀਂ ਰਹਿਣਾ। ਇਹਦੇ ਬਾਰੇ ਮੈਨੂੰ ਕੁਛ ਸੋਚਣਾ ਪਊਗਾ, ਸੋਚਣਾ ਪੈਣਾ ਇਹਦੇ ਬਾਰੇ। ਹੁਣ ਤੂੰ ਸੌਂ ਜਾ, ਤਾਂ ਆਪਾਂ ਸਵੇਰੇ ਕਰਦੇ ਹਾਂ ਰਾਣਾ ਨਾਲ ਗੱਲ। ਹੈਂ, ਮੈਂ ਨਹੀਂ ਪੀਂਦਾ ਦੁੱਧ, ਰੱਖ ਦਿੰਦੇ ਹਾਂ। ਮੈਂ ਸੌਂ ਜਾਂਦਾ। ਬੜਾ ਭੈੜਾ ਸੁਪਨਾ ਸੀ ਬਈ। ਚਲੋ। ਹਾਂਜੀ ਸ਼ੇਰਾ, ਕੰਮ ਕਰੀ ਜਾਂਦੇ ਸੀਗੇ?
ਹਾਂਜੀ ਬਾਪੂ, ਕੋਈ ਕੰਮ ਸੀ ਤੁਹਾਨੂੰ?
ਨਹੀਂ, ਕੰਮ ਤਾਂ ਨਹੀਂ ਸੀ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂਜੀ, ਦੱਸੋ ਬਾਪੂ ਜੀ।
ਉਹ ਸਮਝ ਨਹੀਂ ਆਉਂਦੀ ਵੀ ਗੱਲ ਸ਼ੁਰੂ ਕਿੱਥੋਂ ਕਰਾਂ। ਵੀ ਅੱਜ ਇਹ ਦਿਲਬਾਗ ਨੂੰ ਦੋ ਸਾਲ ਹੋ ਗਏ।
ਨਾ ਨਾ ਬਾਪੂ ਜੀ, ਤੁਸੀਂ ਰੋ ਨਾ। ਮੈਨੂੰ ਵੀ ਪਤਾ ਹੈ ਕਿ ਦਿਲਬਾਗ ਨੂੰ ਘਰ ਤੋਂ ਗਏ ਹੋਏ ਅੱਜ ਦੋ ਸਾਲ ਹੋ ਗਏ ਨੇ, ਪਰ ਦੇਖੋ ਬਾਪੂ ਜੀ, ਮੈਂ ਵੀ ਤੇ ਜਿਗਰਾ ਰੱਖੀ ਬੈਠੀ ਆ ਨਾ। ਨਾਲੇ ਦੇਖੋ, ਤੁਹਾਡੇ ਕਹਿਣ ਤੇ ਤਾਂ ਮੈਂ ਹੁਣ ਨਵੇਂ ਨਵੇਂ ਸੂਟ ਵੀ ਪਾਣੇ ਸ਼ੁਰੂ ਕਰ ਦਿੱਤੇ।
ਉਹ ਤਾਂ ਠੀਕ ਹੈ ਪੁੱਤ, ਤੇਰੀ ਗੱਲ ਮੈਂ ਮੰਨਦਾ। ਤੈਨੂੰ ਮੈਂ ਕਦੇ ਆਪਣੀ ਬਹੂ ਨਹੀਂ ਸਮਝਿਆ, ਧੀ ਸਮਝਿਆ ਪੁੱਤ, ਕਦੇ ਬਹੂ ਨਹੀਂ ਸਮਝਿਆ, ਪਰ ਮੇਰੇ ਮਨ ਤੇ ਬੋਝ ਹੈ ਪੁੱਤ।
ਕਿਹੜੀ ਗੱਲ ਦਾ ਬਾਪੂ?
ਅੱਜ ਦੋ ਸਾਲ ਹੋ ਗਏ ਅੱਜ, ਤੇਰੀ ਛੋਟੀ ਜਿਹੀ ਉਮਰ ਹੈ ਤੇ ਬੜੀ ਲੰਮੀ ਉਮਰ ਪਈ ਹੈ ਪੁੱਤ। ਕੱਲ ਨੂੰ ਮੈਨੂੰ ਕੁਝ ਹੋ ਗਿਆ ਤੇ ਤੂੰ ਕੀ? ਮੈਂ ਚਾਹੁੰਦਾ ਸੀਗਾ ਵੀ ਤੇ ਆ ਤੇ ਹੋਰ ਹੱਥ ਪੀਲੇ ਕਰਦੇ ਆ।
ਨਾ ਬਾਪੂ, ਏਦਾਂ ਨਾ ਕਹਿ।
ਨਹੀਂ ਮੇਰੀ ਧੀਏ,
ਬਾਪੂ, ਇਸ ਘਰ ਦੇ ਵਿੱਚ ਨਾ ਮੇਰੀ ਡੋਲੀ ਆਈ ਸੀ ਤੇ ਹੁਣ ਇਸ ਘਰ 'ਚ ਜਦੋਂ ਵੀ ਉੱਠੇਗੀ ਨਾ ਤੇ ਮੇਰੀ ਅਰਥੀ ਉੱਠੇਗੀ, ਡੋਲੀ ਨਹੀਂ ਉੱਠੇਗੀ ਬਾਪੂ।
ਉਹ ਤਾਂ ਤੇਰੀ ਗੱਲ ਠੀਕ ਹੈ ਧੀਏ, ਤੇਰੀ ਗੱਲ ਠੀਕ ਹੈ, ਪਰ ਮੈਨੂੰ ਵੀ ਤਾਂ ਸੋਚ ਸੋਚਣਾ ਚਾਹੀਦਾ ਨਾ।
ਨਾ ਬਾਪੂ, ਮੈਂ ਤੈਨੂੰ ਛੱਡ ਕੇ ਕਿਤੇ ਵੀ ਨਹੀਂ ਜਾਣਾ। ਮੈਨੂੰ ਆਪਣੇ ਆਪ ਤੋਂ ਦੂਰ ਨਾ ਕਰ ਬਾਪੂ। ਮੈਂ ਕਿਤੇ ਨਹੀਂ ਜਾਣਾ, ਮੈਂ ਕਿਤੇ ਵੀ ਨਹੀਂ ਜਾਣਾ ਬਾਪੂ।
ਤੂੰ ਮੇਰੀ ਧੀ ਹੈ, ਤੈਨੂੰ ਤਾਂ ਕਦੇ ਬਹੂ ਸਮਝਿਆ ਨਹੀਂ ਪੁੱਤ। ਤੂੰ ਤਾਂ ਮੇਰੀ ਧੀ ਹੈ, ਮੇਰਾ ਕਿਹੜਾ ਜੀ ਕਰਦਾ ਹੈ? ਪਰ ਮੈਂ ਤੋਰੂੰਗਾ ਵੀ ਆਪਣੀ ਧੀ ਬਣਾ ਕੇ ਤੋਰੂੰਗਾ ਨਾ।
ਮੈਂ ਨਹੀਂ ਜਾਣਾ ਬਾਪੂ, ਮੈਨੂੰ ਆਪਣੇ ਆਪ ਤੋਂ ਅਲੱਗ ਨਾ ਕਰੋ।
ਨਹੀਂ, ਮੇਰਾ ਵੀ ਨਹੀਂ ਜੀ ਕਰਦਾ ਪੁੱਤ ਦਾ ਕਰਨ ਨੂੰ, ਮੇਰਾ ਕਿਹੜਾ ਜੀ ਕਰਦਾ, ਪਰ ਮੈਂ ਸੋਚਦਾ ਵੀ ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ ਫਿਰ ਕੱਲੀ। ਚੱਲ ਕੋਈ ਨਹੀਂ ਪੁੱਤ, ਕਰ ਲੈ ਕੰਮ ਤੂੰ ਜਿਵੇਂ ਤੈਨੂੰ ਚੰਗਾ ਲੱਗੇ। ਕੋਈ ਨਹੀਂ ਸਰਪੰਚ ਸਾਹਿਬ, ਮੈਂ ਆ ਜਾਂਦਾ, ਕੋਈ ਗੱਲ ਨਹੀਂ। ਹਾਂਜੀ, ਹਾਂ ਹਾਂ ਹਾਂ, ਕੋਈ ਗੱਲ ਨਹੀਂ, ਓਕੇ, ਮੈਂ ਆ ਗਿਆ। ਆ ਕੀ ਕਰਤੂਤ ਕਰਕੇ ਆਇਆ ਤੂੰ?
ਹਾਂਜੀ ਸਰਦਾਰ ਸਾਹਿਬ,
ਰਾਤ ਕਿੱਥੇ ਸੀ ਤੂੰ, ਸਰਦਾਰ ਸਾਹਿਬ ਦਾ ਬੱਚਾ?
ਮੈਂ ਕਿਹੜੀ ਕਰਤੂਤ ਕਰਤੀ? ਨਾਲੇ ਮੈਂ ਤਾਂ ਖੇਤ ਤੀ
ਖੇਤ ਸੀ ਤਾਂ ਸੀ ਕਿੱਥੇ ਤੂੰ? ਜੇ ਖੇਤ ਨਾਲ ਤੇ ਗੁਆਂਢੀਆਂ ਦੀ ਜੀਰੀ 'ਚ ਪਾਣੀ ਕਿਵੇਂ ਵੜ ਜਾਂਦਾ?
ਮੋਟਰ ਤੇ ਤੇ ਜੀ ਮੇਰੇ ਨਾਲ ਢੂਹੀ ਜੀ ਦੁਖਣ ਲੱਗ ਗਈ ਤੀ।
ਹਾਂ, ਹੋਰ ਬਹਾਨੇ ਬਣਾ ਦਿਓ। ਜਾਣੇ ਤੁਸੀਂ ਖੇਤ ਚੋਂ ਉਹ ਕੰਮ ਕਰਨ ਵਾਸਤੇ, ਸ਼ਰਮ ਹੋਣੀ ਚਾਹੀਦੀ ਤੁਹਾਨੂੰ ਕੁਝ। ਉਹਦੀ ਜੀਰੀ 'ਚ ਪਾਣੀ ਵੜ ਗਿਆ ਸਾਰਾ, ਹੁਣ ਕਬੈਨ ਕਿਵੇਂ ਚਲਾਊਗਾ ਅਗਲਾ? ਪੰਚਾਇਤ ਦਾ ਟੈਲੀਫੋਨ ਆਇਆ ਮੈਨੂੰ ਸਰਪੰਚ ਦਾ ਹੁਣੇ ਹੁਣੇ, ਉਹਨੇ ਬੁਲਾਇਆ, ਪੰਚਾਇਤ ਇਕੱਠੀ ਕਰੀ ਫਿਰਦਾ।
ਦੇਖੋ, ਮੇਰੀ ਕੋਈ ਗਲਤੀ ਨਹੀਂ ਹੈਗੀ, ਨਾ ਮੈਂ ਜਾਣ ਕੇ ਪਾਇਆ। ਤੁਹਾਨੂੰ ਪਤਾ ਹੈ ਆਪਣੇ ਗੁਆਂਢੀਆਂ ਨਾਲ ਤਾਂ ਆਪਣੀ ਪਹਿਲੀ ਨਹੀਂ ਬਣਦੀ, ਲਾਗ ਡਾਟ ਰਹਿੰਦੀ ਹੈ, ਸਾਲੇ ਵੱਟਾਂ ਵੱਢੀ ਜਾਂਦੇ ਨੇ।
ਮੈਂ ਉਹਨਾਂ ਨੂੰ ਵੱਟ ਵੱਢਣ ਨਹੀਂ ਦਿੰਦਾ। ਨਾਲੇ ਪਾਣੀ ਕੋਈ ਜ਼ਿਆਦਾ ਨਹੀਂ ਪਿਆ ਹੋਣਾ, ਵੱਧ ਤੋਂ ਵੱਧ ਦਸ ਮਿੰਟਾਂ 'ਚ ਦੇਖ ਲਓ ਤੁਸੀਂ ਕਿੰਨਾ ਕੁ ਪਾਣੀ ਪੈ ਗਿਆ ਹੋਊਗਾ।
ਦਸ ਮਿੰਟਾਂ 'ਚ ਪੰਜ ਸੱਤ ਕਿੱਲੇ ਤਾਂ ਖਰਾਬ ਹੋਈ ਗਏ ਅਗਲੇ ਦੇ। ਨਾਲੇ ਉਹਨੇ ਮੈਨੂੰ ਫੋਨ ਕੀਤਾ, ਤੂੰ ਮੈਨੂੰ ਫੋਨ ਨਹੀਂ ਕਰ ਸਕਦਾ ਸੀਗਾ?
ਸਰਦਾਰ ਸਾਹਿਬ, ਕਿਹੜੀਆਂ ਗੱਲਾਂ ਕਰਦੇ ਹੋ? ਦਸ ਮਿੰਟਾਂ 'ਚ ਤਾਂ ਕਿਆਰਾ ਨਹੀਂ ਰਮਦਾ, ਤੁਸੀਂ ਪੰਜ ਸੱਤ ਕਿੱਲਿਆਂ ਦੀ ਗੱਲ ਕਰਦੇ ਹੋ।
ਨਾਲੇ ਗਲਤੀ ਤੇਰੀ ਨਹੀਂ ਬਾਈ, ਗਲਤੀ ਤਾਂ ਮੇਰੀ ਹੈ ਜਿਨ੍ਹਾਂ ਨੇ ਤੁਹਾਨੂੰ ਸਿਰੇ ਚੜਾਇਆ ਹੈ। ਖਾਣ ਪੀਣ ਨੂੰ ਚੰਗਾ ਵਧੀਆ ਦੇਣਾ ਮੈਂ ਤੁਹਾਨੂੰ, ਹੈ ਬਹਿਣ ਨੂੰ ਤੇ ਮੋਟਰ ਤੇ ਕਮਰਾ ਪਾਇਆ ਕੇ ਦਿੱਤਾ ਹੈ, ਉਹ ਤੇ ਸੌਂ ਜਾਂਦੇ ਆਰਾਮ ਨਾਲ, ਐਸ਼ ਕਰਦੇ ਹੋ ਤੁਸੀਂ। ਖਿਆਲ ਕਰੇ ਬੰਦਾ, ਮਿਹਨਤਾਂ ਨੇ ਚੱਲ ਆਪਣੀ ਗੁਆਂਢੀ ਨਾਲ ਨਹੀਂ ਬਣਦੀ, ਮੈਂ ਮੰਨ ਲਿਆ ਨਹੀਂ ਬਣਦੀ, ਠੀਕ ਹੈ ਨਾ? ਫਿਰ ਉਹਨੇ ਮੈਨੂੰ ਫੋਨ ਕੀਤਾ, ਫੋਨ ਤੂੰ ਕਰ ਸਕਦਾ ਸੀ ਪਹਿਲਾਂ ਵੀ ਬਾਈ ਜੀ ਮੇਰੀਆਂ ਵੱਟਾਂ ਵੱਢੀ ਜਾਂਦੇ ਆਪਣੇ, ਤੁਸੀਂ ਆਓ।
ਸਰਦਾਰ ਸਾਹਿਬ, ਤੁਹਾਨੂੰ ਕਿੰਨੇ ਵਾਰੀ ਤਾਂ ਦੱਸਿਆ, ਤੇ ਇਸੇ ਗੱਲ ਪਿੱਛੇ ਤਾਂ ਮੇਰੀ ਉਹਨਾਂ ਨਾਲ ਕਿੰਨੇ ਵਾਰੀ ਪਈ ਖੜਕੀ ਹੈ।
ਆਹ ਉਹ ਕਦੇ ਮੌਕਾ ਵੀ ਵਿਖਾਇਆ, ਵੱਢੀ ਦਾ ਮੌਕਾ ਵਿਖਾਇਆ ਕਦੇ ਤੂੰ?
ਬਾਈ ਜੀ, ਕੀ ਹੋ ਗਿਆ ਤੁਹਾਨੂੰ?
ਆਹ
ਦਸ ਵਾਰੀ ਤਾਂ ਤੁਹਾਨੂੰ ਲਿਜਾ ਕੇ ਦਿਖਾਈਆਂ ਨੇ ਬੱਟਾਂ ਵੀ ਆਹ ਦੇਖ ਲਓ, ਇੱਥੋਂ ਜਾਂਦੀ ਜਾਂਦੀ ਬੱਟ ਇੱਥੇ ਲੈ ਗਏ ਆਪਣੀ।
ਆਹ ਵੱਟਾ ਐਡੀ ਕੀ ਤਾਕਤ ਉਹਦੀ ਯਾਰ, ਵੱਟ ਲੈ ਗਿਆ, ਸਿੱਧੀ ਜਾਂਦੀ ਸੀ, ਮੈਂ ਵੇਖ ਕੇ ਆਇਆ। ਜਦ ਤੇ ਮੇਰੇ ਜਾਂਦੇ ਨੂੰ ਕਰ ਦਿੰਦੇ ਹੋਣਗੇ ਫਿਰ ਉਹ।
ਕੀ
ਹੁਣ ਪੰਚਾਇਤ ਚ ਬੁਲਾਉਂਦੇ, ਦੱਸ ਕੀ ਕਹੇਂਗਾ ਉੱਥੇ ਜਾ ਕੇ?
ਬਾਈ,
ਮੈਨੂੰ ਬਾਈ ਬਾਈ ਨਾ ਕਰ, ਉਹ ਮੈਨੂੰ ਦੇ ਦੱਸ ਪੰਚਾਇਤ ਜਾ ਕੇ ਕੀ ਕਰੇਗਾ?
ਕਹਿਣਾ ਕੀ ਹੈ, ਬਥੇਰਿਆਂ ਵਾਰੀ ਪਾਣੀ ਪਿਆ, ਉਹਨਾਂ ਨੇ ਆਪਣੇ ਆਪਣਾ ਸਾਰਾ ਨਰਮਾ ਰਮਾਤਾ ਦੀ ਜਦੋਂ ਚੁਗਣ ਵਾਲਾ ਪਿਆ ਸੀ, ਆਪਾਂ ਨੇ ਕਿੰਨਾ ਕੁ ਇਕੱਠ ਕਰਿਆ ਸੀ, ਉਹ ਭੁੱਲ ਗਏ।
ਹਾਂ, ਪਰ ਉਹਨਾਂ ਨੇ ਤਾਂ ਇਕੱਠ ਕਰ ਲੈਣਾ, ਨੀਵਾਂ ਤਾਂ ਮੈਨੂੰ ਹੋਣਾ ਪਊ ਜਾ ਕੇ ਉੱਥੇ।
ਕੋਈ ਗੱਲ ਨਹੀਂ ਬਾਈ ਜੀ, ਤੁਹਾਨੂੰ ਲੋੜ ਨਹੀਂ ਹੈਗੀ ਜਾਣ ਦੀ, ਮੈਂ ਜਾਊਂਗਾ। ਜੇ ਗਲਤੀ ਮੈਂ ਕਰੀ ਹੈ ਨਾ ਤਾਂ ਸਜ਼ਾ ਵੀ ਮੈਂ ਹੀ ਭੁਗਤੂੰਗਾ, ਤੁਹਾਨੂੰ ਜਾਣ ਦੀ ਲੋੜ ਨਹੀਂ ਹੈਗੀ। ਕਰ ਲੈਣਾ ਮੈਂ ਸਰਪੰਚ ਨਾਲ ਵੀ ਗੱਲ, ਆਪਣਾ ਘਰ ਦਾ ਹੀ ਬੰਦਾ ਉਹ।
ਉਹ ਘਰ ਦਾ ਬੰਦਾ ਤਾਂ ਹੈਗਾ, ਘਰ ਦਾ ਬੰਦਾ ਕਾਹਦਾ ਘਰ ਦਾ ਬੰਦਾ ਤੇਰਾ ਬੇੜਾ ਗਰਕ ਕਰਕੇ ਰੱਖਤਾ। ਇਹੀ ਨਿਗਾਹ ਰੱਖੋ, ਸਾਰਾ ਕੁਝ ਕਰੋ, ਮੇਰੇ ਸਿਰ 'ਚ ਸਵਾਦ ਨਾ ਪਵੇ। ਅਗਲੇ ਨੇ ਫੋਨ ਮੈਨੂੰ ਕੀਤਾ ਹੁਣ
ਤੁਹਾਡਾ ਨੰਬਰ ਸੀ ਉਹਦੇ ਕੋਲੇ ਤਾਂ ਤੁਹਾਨੂੰ ਫੋਨ ਕਰਤਾ।
ਹੁਣ ਮੈਂ ਨੰਬਰ ਬਲਾਕ ਕਰ ਦਿਆਂ, ਨੰਬਰ ਚੇਂਜ ਕਰਨਾ ਤੇਰੇ ਪਿੱਛੇ।
ਬਾਈ ਜੀ, ਮੇਰਾ ਕਹਿਣ ਦਾ ਮਤਲਬ ਇਹ ਨਹੀਂ ਹੈਗਾ,
ਪੰਦਰਾਂ ਬੰਦੇ ਤੇਰੇ ਥੱਲੇ, ਉਹਨਾਂ ਸਾਰਿਆਂ ਨੂੰ ਲਾ ਦੇ ਵੀ ਭਾਈ ਇੱਧਰ ਚਲੋ, ਇੱਧਰ ਚਲੋ, ਪਾਣੀ ਲਾਣਾ ਲਾਣਾ ਤਾਂ ਪਾਣੀ ਸੀਗਾ। ਹੁਣ ਤੱਕ ਮੈਂ ਪਾਣੀ ਲਾਉਂਦਾ ਰਿਹਾ, ਮੈਨੂੰ ਤਾਂ ਕੋਈ ਵਾਟਾ ਨਹੀਂ ਆਇਆ, ਕੋਈ ਟੈਲੀਫੋਨ ਨਹੀਂ ਆਇਆ। ਆ ਹੁਣ ਸਿਆਪੇ ਪੈਣ ਲੱਗੇ ਤੁਹਾਡੇ।
ਤੁਹਾਨੂੰ ਗੱਲ ਸਮਝ ਨਹੀਂ ਆ ਰਹੀ ਬਾਈ ਜੀ, ਗੱਲ ਕੁਝ ਹੋਰ ਹੈ। ਤੇ ਉਹ ਤਾਂ ਬਸ ਉਹੀ ਸਿੰਗੜੀਆਂ ਛੇੜਦੇ ਫਿਰਦੇ ਆ। ਤੁਹਾਨੂੰ ਪਤਾ ਨਾ, ਆਹ ਠੇਕਾ ਲੈਣਾ ਹੁਣ ਆਪਾਂ ਨੇ ਨਾਲ ਦੀ ਜ਼ਮੀਨ ਦਾ, ਉਹਦਾ ਚੱਕਰ ਹੈ ਸਾਰਾ ਵੀ ਇਹ ਨਾ ਲੈ ਲੈਣ ਠੇਕੇ ਤੇ।
ਮੇਰੀ ਸੁਣ ਲੈ ਤੂੰ ਗੱਲ, ਗੱਲਾਂ ਤੂੰ ਬੰਦ ਕਰ ਦੇ ਬਸ। ਅੱਜ ਕੁੱਤੀ ਕਬਾਹ ਚੋਂ ਕੱਢ ਕੇ ਆਈ, ਕਲੀਅਰ ਕਰਕੇ ਆਈ। ਜੇ ਮੈਂ ਚਲਾ ਗਿਆ ਨਾ ਉੱਥੇ, ਸਿਆਪੇ ਹੋਰ ਪੈ ਜਾਣਗੇ, ਠੀਕ ਹੈ ਨਾ? ਬਸ ਬਸ ਤੂੰ ਸਾਰਾ ਕੁਝ ਕਰਕੇ ਆਈ ਫਿਰ।
ਤੁਹਾਨੂੰ ਜਾਣ ਦੀ ਲੋੜ ਨਹੀਂ ਹੈਗੀ, ਮੈਂ ਗੱਲ ਕਰ ਲੂੰਗਾ,
ਅੱਜ ਕਲੀਅਰ ਤੇ ਤੋਂ ਹੋ ਜੇ ਤਾਂ ਠੀਕ ਹੈ, ਨਹੀਂ ਤਾਂ ਮੈਨੂੰ ਫੋਨ ਕਰੀ, ਫਿਰ ਮੈਂ ਕੁੱਤੀ ਕਬਾਹ ਚੋਂ ਕੱਢੂੰਗਾ।
ਤੁਸੀਂ ਘਾਬਰੋ ਨਾ।
ਹਾਂ,
ਤੁਸੀਂ ਕਿਉਂ ਚਿੰਤਾ ਕਰਦੇ ਹੋ? ਹੈਗੇ ਜੱਸਾ ਹਲੇ, ਕਰ ਲੂੰਗਾ ਮੈਂ ਆਪੇ ਜਾ ਕੇ ਗੱਲ, ਐਡੀ ਕੀ ਗੱਲ ਹੈ। ਨਾਲੇ ਪੰਚਾਇਤ ਵਾਲੇ ਆਪਾਂ ਤੋਂ ਬਾਹਰ ਨਹੀਂ ਹੈਗੇ, ਉਹਨਾਂ ਨੂੰ ਪਤਾ ਹੈ ਕਿ ਆਪਾਂ ਕਹੇ ਜਿਹੇ ਬੰਦੇ ਆ ਤੇ ਉਹ ਕਹੇ ਜਿਹੇ ਬੰਦੇ ਨੇ।
ਉਹ ਤੇਰੀ ਗੱਲ ਠੀਕ ਆ, ਮੈਂ ਹੁਣ ਥੋੜਾ ਜਿਹਾ ਦੋ ਕੁ ਸਾਲ ਦਾ ਦਿਲਬਾਗ ਕਰਕੇ ਸ਼ਰੀਫ ਹੋ ਗਿਆ ਨਾ, ਚੁੱਪ ਰਹਿਣ ਲੱਗ ਪਿਆ ਤੇ ਇਹ ਸਮਝੇ ਕਿਤੇ ਸੋਈ ਗਿਆ ਉਹ।
ਬਾਈ ਜੀ, ਇਸੇ ਗੱਲ ਦਾ ਤਾਂ ਫਾਇਦਾ ਚੱਕਦੇ ਨੇ।
ਭਾਜੇ ਵੀ ਦਮ ਹੈ ਤੇ ਤਿੰਨ ਮਾਰੇ ਆ ਤੇ ਹੋਰ ਵੀ ਮਾਰ ਸਕਦਾ ਮੈਂ। ਇਹ ਨਹੀਂ ਦਿਲਬਾਗ ਚਲਾ ਗਿਆ ਤੇ ਮੈਂ ਮੇਰੇ ਕੋਈ ਘੁੰਗਰੀਆਂ ਪੈ ਗਈਆਂ, ਚੂੜੀਆਂ ਪਾ ਲਈਆਂ, ਮੈਂ ਸੁਣਨ ਵਾਲਾ ਨਹੀਂਗਾ ਮੈਂ।
ਬਸ ਬਸ, ਤੁਸੀਂ ਠੰਡਾ ਰੱਖੋ ਮਤਾ ਆਪਦਾ। ਤੁਸੀਂ ਕਿਉਂ ਗਰਮ ਹੋਈ ਜਾਂਦੇ ਹੋ? ਗੱਲ ਦੀ ਕੀ ਗੱਲ ਹੈ, ਜਾ ਕੇ ਕਰ ਲੈਣਾ ਮੈਂ, ਨਿਬੇੜ ਕੇ ਆਉਂਗਾ। ਨਾਲੇ ਉਹਨਾਂ ਦੀ ਕਰਤੂਤਾਂ ਦੱਸੂਗਾ ਵੀ ਉਹ ਕੀ ਕੀ ਕਰਤੂਤਾਂ ਕਰਦੇ ਨੇ ਆਪਣੇ ਖੇਤ ਵਿੱਚ।
ਬਸ ਪੰਚਾਇਤ 'ਚ ਗੱਲ ਕਰਕੇ ਆਈ, ਐਵੇਂ ਨਾ ਆਈ, ਠੀਕ ਹੈ ਨਾ? ਬਸ ਤੇ ਮੈਂ ਤੇਰਾ ਜੇ ਕੋਈ ਗੜਬੜ ਤੇ ਮੈਨੂੰ ਫੋਨ ਕਰਦੀ ਫਿਰ। ਅੱਜ ਵੇਖ ਤਮਾਸ਼ਾ ਹੁੰਦਾ ਕੀ ਹੈ।
ਲੋੜ ਨਹੀਂ, ਤੁਸੀਂ ਆਰਾਮ ਕਰੋ।
ਹਾਂ।
ਜਿਹੜੀ ਗੱਲਬਾਤ ਹੈ ਮੈਂ ਆਪੇ ਨਿਬੇੜ ਆਉਣਾ ਪੰਚਾਇਤ ਜਾ ਕੇ।
ਅੱਜ ਤੋਂ ਬਾਅਦ ਮੈਨੂੰ ਫੋਨ ਆ ਗਿਆ ਨਾ, ਇਹਦਾ ਵੀ ਕੱਟਾ ਕੱਟੀ ਕੱਢਣਾ ਹੀ ਪੈਣਾ। ਇਹ ਸਮਝੇ ਵੀ ਦਿਲਬਾਗ ਚਲਾ ਗਿਆ ਤੇ ਮੈਂ ਨੀਵਾਂ ਪੈ ਗਿਆ, ਇਹ ਨਹੀਂ ਹੋ ਸਕਦਾ।
ਚੱਲ ਭਾਈ, ਝਾੜੂ ਤੇ ਨਿਬੜ ਗਿਆ ਮੇਰਾ। ਅੱਜ ਗਰਮੀ ਕਿੰਨੀ ਹੋ ਰਹੀ ਹੈ। ਚੱਲ ਦੋ ਘੜੀਆਂ ਪੱਖੇ ਥੱਲੇ ਬਹਿ ਜਾਂਦੀ ਆ। ਆ ਕੀ ਆ ਗਿਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਆ ਜਾ ਬਹਿ।
ਮੈਂ ਇੱਥੇ?
ਹਾਂ, ਨਾਲੇ ਕੀ ਗੱਲ ਹੋ ਗਈ ਸੀ, ਤੈਨੂੰ ਪੰਚਾਇਤ 'ਚ ਕਾਹਤੋਂ ਬੁਲਾ ਲਿਆ ਸੀ?
ਕੁਛ ਨਹੀਂ ਜੀ, ਉਹ ਤੁਹਾਨੂੰ ਪਤਾ ਨਾ ਆਪਣੇ ਖੇਤ ਦੇ ਗੁਆਂਢੀ ਕਿੰਨੇ ਹਰਾਮੀ ਬੰਦੇ ਨੇ। ਸਾਲਿਆਂ ਦੇ ਖੱਡ ਜੀ ਪੈ ਗਈ ਤੀ ਬੜੀ ਜਿਹੀ ਵੱਟ 'ਚ, ਉਹਦੇ ਕਰਕੇ ਥੋੜਾ ਜਿਹਾ ਪਾਣੀ ਚਲਿਆ ਗਿਆ। ਇੰਨੇ 'ਚ ਉਹਨਾਂ ਨੇ ਪੰਚਾਇਤ ਸੱਦ ਲਈ।
ਚੱਲ ਜੱਸੇ, ਪਰ ਤੂੰ ਵੀ ਮਾੜੀ ਜੀ ਗੌਰ ਰੱਖਿਆ ਕਰ। ਹੁਣ ਬਾਪੂ ਜੀ ਵੀ ਕਿੰਨਾ ਕੁ ਦੇਖਣਗੇ।
ਗੌਰ ਤਾਂ ਮੈਂ ਪੂਰੀ ਰੱਖਦਾ। ਮੈਂ ਨਾ ਦੂਜੀ ਵੱਟ ਤੇ ਨੱਕਾ ਬਦਲਣ ਵਗ ਗਿਆ, ਬਸ ਚੂਹੇ ਨੇ ਕਿਤੇ ਖੱਡ ਕਰੀ ਹੋਈ ਸੀ, ਉਹ ਖੱਡ ਰਾਹੀਂ ਥੋੜਾ ਜਿਹਾ ਪਾਣੀ ਪੈ ਗਿਆ। ਨਾਲੇ ਜ਼ਿਆਦਾ ਨਹੀਂ, ਥੋੜਾ ਜਿਹਾ ਸੀ। ਉਹਦਾ ਤੁਹਾਨੂੰ ਪਤਾ ਹੈ ਖਾਰ ਖਾਂਦੇ ਨੇ ਆਪਣੇ ਤੋਂ, ਤਾਂ ਕਰਕੇ ਉਹਨਾਂ ਨੇ ਪੰਚਾਇਤ ਸੱਦ ਲਈ ਆਪਣੇ ਤੇ। ਨਹੀਂ ਕੋਈ ਐਡੀ ਵੱਡੀ ਗੱਲ ਹੋਈ ਨਹੀਂ ਤੀ।
ਪਰ ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਨਾ ਕਿ ਬਾਪੂ ਜੀ ਨੂੰ ਤਾਂ ਤੇਰੀ ਨਿੱਕੀ ਜਿਹੀ ਗੱਲ ਵੀ ਇੰਨੀ ਵੱਡੀ ਲੱਗਣੀ ਹੈ।
ਹਾਂ ਜੀ, ਜੇ ਬਾਪੂ ਜੀ ਦੇ ਨਜ਼ਰ ਨਾਲ ਦੇਖਿਆ ਜਾਵੇ ਗਲਤੀ ਤਾਂ ਮੇਰੀ ਹੈਗੀ ਹੈ। ਜੇ ਮੈਂ ਗੌਰ ਕਰ ਲਾਂਦਾ, ਉਹ ਚੂਹੇ ਦੀ ਪੱਟੀ ਹੋਈ ਖੱਡ ਨੂੰ ਨਾਲ ਦੀ ਨਾਲ ਬੰਦ ਕਰ ਦੇਣੀ ਸੀ, ਨਾ ਪੈਣਾ ਸੀ ਪਾਣੀ, ਨਾ ਵਾਧਾ ਵਧਣਾ ਸੀ।
ਚੱਲ ਕੋਈ ਗੱਲ ਨਹੀਂ, ਤੂੰ ਹੁਣ ਟੈਨਸ਼ਨ ਛੱਡ ਦੇ। ਰੋਟੀ ਲੈਵਾਂ ਤੇਰੇ ਲਈ?
ਰੋਟੀ ਨਹੀਂ ਮੈਂ ਖਾਣੀ ਜੀ ਅੱਜ, ਤੇਜ਼ਾਬ ਜਿਹਾ ਬਣਿਆ ਪਿਆ, ਕਾਲਜਾ ਜਿਹਾ ਭਰਿਆ ਪਿਆ,
ਅੱਛਾ, ਨਿੰਬੂ ਪਾਣੀ ਲਿਆ ਦਾਂ?
ਨਾ ਨਾ ਨਾ, ਤੁਸੀਂ ਮੇਰੇ ਵਾਸਤੇ ਕਿਉਂ ਨਿੰਬੂ ਪਾਣੀ ਬਣਾਓਗੇ? ਆਪਣੇ ਖੇਤ ਬਥੇਰੇ ਲੱਗ ਰਹੇ ਨੇ ਨਿੰਬੂ, ਮੈਂ ਉੱਥੇ ਨਿਚੋੜ ਕੇ ਦੋ ਪੀ ਲੂੰਗਾ, ਨਾਲੇ ਪੁਦੀਨਾ ਖਾ ਲੂੰਗਾ। ਤੁਸੀਂ ਨਾ ਚਿੰਤਾ ਕਰੋ। ਹਾਂ ਸੱਚ, ਆਪਣੇ ਖੇਤ ਸਾਗ ਬਹੁਤ ਵਧੀਆ ਖੜਿਆ, ਜੇ ਕਹੋ ਤਾਂ ਮੈਂ ਤੋੜ ਲਿਆਵਾਂ ਚਾਰ ਚੀਰਨੀਆਂ।
ਅੱਛਾ, ਤੇ ਹੁਣ ਲੱਗੀ ਮੈਨੂੰ ਤੇਰੀ ਗੱਲ ਦੀ ਸਮਝ। ਤੂੰ ਮੇਰੇ ਹੱਥ ਦਾ ਸਾਗ ਖਾਣਾ ਚਾਹੁੰਦਾ ਹੈ, ਹੈ ਨਾ?
ਨਹੀਂ, ਉਹ ਤਾਂ ਮੈਨੂੰ ਇਹ ਸੀ ਨਾ ਅਮ, ਵੀ ਚੜ੍ਹਦੇ ਸਿਆਲ ਵਾਲਾ ਸਾਗ ਆ, ਚਲੋ ਨਾਲੇ ਤੁਸੀਂ ਖਾ ਲੈਂਦੇ, ਭੋਰਾ ਮੈਨੂੰ ਮਿਲ ਜਾਂਦਾ ਵਿੱਚੋਂ।
ਸਾਗ ਤਾਂ ਤੈਨੂੰ ਮੈਂ ਖਵਾਨਾ, ਇੱਥੇ ਬਹਿ ਕੇ ਮਿੱਠੀਆਂ ਮਾਰੀ ਜਾਂਦਾ।
ਬਾਪੂ,
ਕੀ ਕਰਿਆ ਪੰਚਾਇਤ ਜਾ ਕੇ?
ਬਾਈ ਜੀ, ਹੋ ਗਈ ਗੱਲ ਉਹਨਾਂ ਨਾਲ ਮੇਰੀ ਸਾਰੀ, ਤੇ ਮੌਕਾ ਵੀ ਦਿਖਾਤਾ ਤੇ ਖੇਤ 'ਚ ਜਾ ਕੇ ਮੈਂ ਸਰਪੰਚ ਸਾਹਿਬ ਨੂੰ।
ਹਾਂ,
ਕਹਿੰਦੇ ਠੀਕ ਹੈ, ਕੋਈ ਗੱਲ ਨਹੀਂ, ਇੰਨਾ ਕੁ ਤਾਂ ਹੋ ਜਾਂਦਾ ਹੈ। ਬਾਕੀ ਮੈਂ ਮਾਫੀ ਮੰਗ ਲਈ ਸੀ ਫਿਰ।
ਕੋਈ ਮਾਫੀ ਨਹੀਂ ਸਾਰੀ।
ਬਾਪੂ,
ਖੜ ਜਾ ਪੁੱਤ, ਤੂੰ ਖੜ ਜਾ ਇੱਕ ਮਿੰਟ, ਤੈਨੂੰ ਨਹੀਂ ਪਤਾ। ਸਾਰੀ ਉਮਰ ਦੀ ਦੁਸ਼ਮਣੀ ਪਵਾਤੀ ਤੂੰ ਮੇਰੀ। ਤੂੰ ਕਹਿੰਦਾ ਮੈਂ ਸਾਰਾ ਕੁਝ ਕਰਿਆ ਆ।
ਬਾਪੂ, ਮੇਰੀ ਮੇਰੀ ਗੱਲ ਤੇ ਸੁਣੋ। ਇਹਨੇ ਮੈਨੂੰ ਸਾਰੀ ਗੱਲ ਦੱਸੀ ਹੈ ਬਾਪੂ। ਇਹਦਾ ਕੋਈ ਕਸੂਰ ਨਹੀਂ ਹੈ, ਇਹਦੇ ਤੋਂ ਗਲਤੀ ਹੋਈ ਹੈ ਬਾਪੂ, ਇਹਨੂੰ ਮਾਫ ਕਰ ਦਿਓ।
ਤੈਨੂੰ ਧੀਏ ਨਹੀਂ ਪਤਾ, ਤੂੰ ਆਦਾ ਪਰੇ ਹੋ ਕੇ ਬਹਿ ਤੇ ਤੇ ਤੂੰ ਕਾਕਾ ਇਹਨੂੰ ਮੜਾ ਜਾ। ਤੂੰ ਐਂ ਕਰ, ਤੂੰ ਜਾ ਖੇਤ, ਠੀਕ ਹੈ ਨਾ? ਖੇਤ ਜਾ ਕੇ ਤੇ ਖੇਤ ਸੰਭਾਲੋ, ਤੇ ਨਾਲੇ ਜਿਹੜੇ ਮੁੰਡੇ ਕੰਮ ਕਰਦੇ ਪਏ ਨਾ, ਉਹਨਾਂ ਸਾਹ ਬਣਾ ਅੱਜ ਸਾਰਾ, ਠੀਕ ਹੈ ਨਾ? ਹਾਂ, ਬਹਿ ਪੁੱਤ ਇੱਥੇ। ਤੂੰ ਕਿਵੇਂ ਪੁੱਤਾਂ ਨੂੰ ਨੌਕਰਾਂ ਨੂੰ ਨਾਲ ਬਿਠਾਈ ਬੈਠੀ ਹੈ? ਹੈਂ, ਐ ਨਾ ਕਰ ਪੁੱਤ, ਤੂੰ ਧੀ ਹੈ ਮੇਰੀ, ਤੂੰ ਸਰਦਾਰਨੀ ਐ ਇਸ ਘਰ ਦੀ। ਇਹ ਨੌਕਰਾਂ ਨੂੰ ਜਿੰਨਾ ਮਰਜ਼ੀ ਨਾਲ ਬਿਠਾ ਲਈਏ, ਜਿੰਨਾ ਮਰਜ਼ੀ ਖਵਾ ਲਈਏ ਪਿਆ ਲਈਏ, ਇਹ ਸਕੇ ਨਹੀਂ ਹੋਏ ਕਿਸੇ ਦੇ ਕਦੇ।
ਪਰ ਬਾਪੂ, ਉਹਨੇ ਮੈਨੂੰ ਸਾਰੀ ਗੱਲ ਦੱਸੀ ਸੀ।
ਤੂੰ ਭੋਲੀ ਐ ਪੁੱਤ, ਤੈਨੂੰ ਉਹਨੇ ਮਿੱਠੀਆਂ ਮਿੱਠੀਆਂ ਮਾਰਤੀਆਂ। ਆਹ ਹੁਣ ਸਾਗ ਚ ਬਰਾ ਲਿਆ, ਫਿਰ ਨਿੰਬੂਆਂ ਚ ਬਰਾ ਲਿਆ ਹੈ। ਮੈਂ ਸੁਣਦਾ ਪਿਆ ਸੀ ਉਹਦੀ ਗੱਲ ਸਾਰੀ। ਤੂੰ ਮੇਰਾ ਸ਼ੇਰ ਭੋਲਾ ਹੈ, ਤੈਨੂੰ ਨਹੀਂ ਪਤਾ ਇਹਨਾਂ ਦੀਆਂ ਗੱਲਾਂ। ਫਿਰ ਤੈਨੂੰ ਕਹਿ ਦੂਗਾ ਪੈਸੇ ਦੇ ਦਿਓ ਜੀ ਮੈਨੂੰ, ਮੈਨੂੰ ਐਂ ਕਰ ਦਿਓ ਜੀ। ਤੂੰ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰ। ਨਾਲੇ ਚੰਗੇ ਘਰ ਦੀਆਂ ਖਾਨਦਾਨੀ ਜਿਹੜੀਆਂ ਔਰਤਾਂ ਨਾ, ਆਪਾਂ ਖਾਨਦਾਨੀ ਬੰਦੇ ਆ ਪੁੱਤ, ਸਰਦਾਰ ਲੋਕ ਆ ਆਪਾਂ। ਇਹ ਆਪਣੀ ਰੀਸ ਕਿੱਥੋਂ ਕਰ ਲੈਣਗੇ ਦੱਸ? ਤੇ ਤੂੰ ਚੱਕ ਕੇ ਨੂੰ ਬਰੋਬਰ ਬਣਾਈ ਬੈਠੀ ਹੈ।
ਠੀਕ ਆ ਬਾਪੂ, ਮੈਂ ਅੱਗੇ ਤੋਂ ਧਿਆਨ ਰੱਖਾਂਗੀ।
ਧਿਆਨ ਰੱਖੀ ਮੇਰਾ ਸ਼ੇਰ, ਹੈ ਇਹ ਜ਼ਰੂਰੀ ਹੈ, ਇਹ ਸਕੇ ਨਹੀਂ ਹੋਏ ਕਿਸੇ ਦੇ।
ਚੰਗਾ ਬਾਪੂ, ਮੈਂ ਦੁੱਧ ਲੈ ਕੇ ਆਉਂਦੀ ਹਾਂ ਤੁਹਾਡੇ ਲਈ।
ਨਹੀਂ, ਮੇਰੇ ਚਾਹ ਬਣਾ ਕੇ ਲਿਆ ਪੁੱਤ। ਹਾਂ, ਮੇਰੇ ਚਾਹ ਬਣਾ ਕੇ ਲਿਆ।
ਚੰਗਾ ਬਾਪੂ।
ਤੇ ਚਾਹ ਵੀ ਨਾ ਅੱਜ ਪੱਤੀ ਪੁੱਤੀ ਥੋੜੀ ਤੇਜ਼ ਪਾ ਦੀ ਨਾ। ਉਹ ਗਿਆ ਦੋ ਵਾਰੀ ਖੇਤ ਗਿਆ, ਖੇਤੋਂ ਆਇਆ, ਥੱਕ ਗਿਆ ਅੱਜ ਮੇਰਾ ਸ਼ੇਰ। ਆਹ ਕੀ ਆ ਗਿਆ?
ਨੂੰਹ ਤਾਂ ਮੇਰੀ ਭੋਲੀ ਹੈ, ਉਹ ਸਾਲਾ ਚਤਰ ਹੈ। ਉੱਥੋਂ ਮੇਰੇ ਤੋਂ ਛਿੱਤਰ ਖਾ ਕੇ ਆਇਆ ਤੇ ਘਰੇ ਆ ਕੇ ਭੋਲੀਆਂ ਭੋਲੀਆਂ ਗੱਲਾਂ ਕਰਨ ਲੱਗ ਪਿਆ। ਇਹ ਤਾਂ ਵਿਚਾਰੀ ਭੋਲਾ ਪੰਛੀ, ਇਹਨੂੰ ਕੀ ਪਤਾ। ਪਰ ਉਹ ਇੱਕ ਨੰਬਰ ਦਾ ਬਦਮਾਸ਼ ਹੈ, ਇਹਦੀ ਕੋਈ ਗਲਤੀ ਨਹੀਂ। ਉਹ ਚਤਰੀ ਗੱਲਾਂ ਕਰਦਾ ਹੈ, ਉਹ ਗਲਤ ਹੈ। ਇਹ ਤੇ ਮੈਨੂੰ ਕੋਈ ਕੰਟਰੋਲ ਕਰਨਾ ਪੈਣਾ। ਚਲੋ ਦੇਖਦੇ ਹਾਂ ਕੀ ਬਣਦਾ।
ਜੇ ਬਾਪੂ ਨੇ ਸੱਚੀ ਜੱਸੇ ਨੂੰ ਘਰ ਤੋਂ ਬਾਹਰ ਕੱਢਤਾ, ਫਿਰ ਕਿੱਥੇ ਜਾਊਗਾ ਵਿਚਾਰਾ? ਮੈਨੂੰ ਕੁਝ ਕਰਨਾ ਪੈਣਾ ਹੈ। ਜੱਸਾ ਪਤਾ ਨਹੀਂ ਕਿੱਥੇ ਰਹਿ ਗਿਆ, ਅੱਜ ਰੋਟੀ ਲੈਣ ਵੀ ਨਹੀਂ ਆਇਆ। ਮੈਂ ਤਾਂ ਕਦੋਂ ਦੀ ਇਹਨੂੰ ਉਡੀਕਦੀ ਪਈ ਆ, ਪਤਾ ਨਹੀਂ।
ਉਹ ਕਿਹਦੀ ਵੇਟ ਕਰਦੀ ਹੈ ਗੁੱਡੀ?
ਬਾਪੂ, ਜੱਸਾ ਅੱਜ ਰੋਟੀ ਲੈਣ ਨਹੀਂ ਆਇਆ।
ਬੜੀ ਉਹਦੀ ਤੂੰ ਵੇਟ ਕਰਦੀ ਐ। ਹੈਂ? ਜੱਸਾ ਰੋਟੀ ਲੈਣ ਨਹੀਂ ਆਇਆ। ਜੱਸਾ ਨਹੀਂ ਆਉਂਦਾ ਰੋਟੀ ਲੈਣ ਹੁਣ। ਜੱਸਾ ਨਹੀਂ ਆਇਆ ਰੋਟੀ ਲੈਣ। ਇਹ ਮੈਂ ਜਿੰਨਾ ਮਰਜ਼ੀ ਸੱਪ ਨੂੰ ਦੁੱਧ ਪਿਆ ਦਿਆਂ, ਸੱਪ ਸੱਪ ਹੀ ਰਹੂਗਾ।
ਬਾਪੂ, ਤੁਸੀਂ ਦਾਰੂ ਪੀ ਕੇ ਆਏ ਹੋ?
ਹਾਂ ਹਾਂ, ਪੀਤੀ ਹੈ ਦਾਰੂ। ਉਹ ਤੇਰਾ ਜੱਸਾ ਵੀ ਨਹੀਂ ਆਉਂਦਾ ਅੱਜ ਤੋਂ ਬਾਅਦ।
ਕਿੱਥੇ ਗਿਆ ਬਾਪੂ ਜੱਸਾ?
ਜੱਸਾ ਜੱਸਾ ਗਿਆ ਠਰ, ਵੱਢ ਵੱਢ ਕੇ ਸੁੱਟਿਆ, ਵੱਢ ਵੱਢ ਕੇ।
ਬਾਪੂ ਜੀ, ਇਹ ਤੁਸੀਂ ਕੀ ਕੀਤਾ?
ਕੀ ਕੀਤਾ ਹੈ?
ਤੁਹਾਨੂੰ ਪਤਾ ਵੀ ਸੀ ਮੇਰਾ ਤੇ ਜੱਸੇ ਦਾ ਕੀ ਰਿਸ਼ਤਾ ਸੀ।
ਮੈਨੂੰ ਪਤਾ ਸੀ ਤੇਰਾ ਤੇ ਜੱਸੇ ਦਾ ਕੀ ਰਿਸ਼ਤਾ ਸੀ। ਜਿਵੇਂ ਉਹਨੂੰ ਵੱਢਿਆ, ਵੱਢੂੰਗਾ ਤੈਨੂੰ ਹੀ, ਤੈਨੂੰ ਹੀ ਵੱਢੂੰਗਾ।
ਬਾਪੂ, ਮੇਰੀ ਗੱਲ ਤੇ ਸੁਣ।
ਤੇਰੀ ਕੀ ਗੱਲ ਸੁਣਾ ਮੈਂ? ਮੈਂ ਆਪਦੀ ਅੱਖੀ ਵੇਖਿਆ ਹੈ। ਮੈਂ ਆਪਦੀ ਅੱਖੀ ਵੇਖਿਆ, ਅੱਖੀ। ਹਜੇ ਵੀ ਕਹਿੰਦੀ ਹੈ ਗੱਲ ਸੁਣ।
ਬਾਪੂ, ਤੈਨੂੰ ਮੇਰੇ ਤੇ ਇੰਨਾ ਹੀ ਯਕੀਨ ਸੀ?
ਮੈਂ ਤੇਰੇ ਤੇ ਯਕੀਨ ਕਰਾਂ ਕਿ ਆਪਦੀ ਅੱਖਾਂ ਤੇ ਯਕੀਨ ਕਰਾਂ? ਤੇਰੇ ਤੇ ਯਕੀਨ ਕਰਾਂ ਜਿਹਨੂੰ ਗੋਦੀ 'ਚ ਸਿਰ ਪਾ ਕੇ ਰੱਖ ਕੇ ਤੇ ਐ ਵਲੇ ਐ ਕਰੀ ਜਾਂਦੀ ਐ? ਹੈ ਤੇਰੇ ਤੇ ਯਕੀਨ ਕਰਾਂ ਮੈਂ? ਤੈਨੂੰ ਆਪਦੀ ਧੀ ਬਣਾਇਆ ਸੀ, ਧੀ, ਤੇ ਤੂੰ ਮੈਨੇ ਕੀ ਕੀਤਾ?
ਮੈਂ ਤੇਰੀ ਧੀ ਆ ਬਾਪੂ।
ਤੇਰਾ ਯਕੀਨ ਮੇਰੇ ਤੇ ਕਿਵੇਂ ਟੁੱਟ ਸਕਦਾ ਆ? ਬਾਪੂ, ਤੈਨੂੰ ਪਤਾ ਵੀ ਹੈ ਕਿ ਮੇਰੇ ਤੇ ਜੱਸੇ ਦਾ ਕੀ ਰਿਸ਼ਤਾ ਸੀ?
ਬਸ ਕਰ ਭੈਣੇ, ਹੋਰ ਕਿੰਨਾ ਕੁ ਸਰ ਦੱਬੇਂਗੀ ਤੂੰ ਮੇਰਾ?
ਚੱਲ ਭਰਾ, ਮੈਨੂੰ ਵੀ ਕਰ ਲੈਣ ਦੇ। ਵੈਸੇ ਵੀ ਮੇਰੇ ਕਰਮਾਂ 'ਚ ਰੱਬ ਨੇ ਭੈਣ ਭਰਾ ਦਾ ਪਿਆਰ ਕਿੱਥੋਂ ਲਿਖਿਆ ਹੋਇਆ, ਤੇ ਤੈਨੂੰ ਵੀ ਪਤਾ ਹੀ ਹੈ, ਜਦੋਂ ਦਾ ਉਹ ਮੈਨੂੰ ਛੱਡ ਕੇ ਗਏ ਨੇ, ਮੈਂ ਤੇ ਰੋ ਰੋ ਕਮਲੀ ਹੋ ਗਈ ਸੀ। ਇੱਕ ਤੂੰ ਹੀ ਤੇ ਮੈਨੂੰ ਸਾਂਭ ਕੇ ਰੱਖਿਆ। ਮੈਂ ਤੇ ਤੇਰਾ ਦੇਣ ਭਰਾ ਸਾਰੀ ਜ਼ਿੰਦਗੀ ਨਹੀਂ ਦੇ ਸਕਦੀ।
ਨਾ ਭੈਣੇ ਨਾ, ਭੈਣਾਂ ਕਦੇ ਆਪਦੇ ਭਾਈਆਂ ਮੂਹਰੇ ਹੱਥ ਨਹੀਂ ਜੋੜਦੀਆਂ ਹੁੰਦੀਆਂ। ਸਮਕਾ ਇਸ ਗੁੱਟ ਤੇ ਰੱਖੜੀ ਬੰਨ੍ਹ ਕੇ ਆਪਣੇ ਭੈਣ ਭਾਈ ਦੇ ਪਵਿੱਤਰ ਰਿਸ਼ਤੇ ਨੂੰ ਕਾਇਮ ਰੱਖਦੀਆਂ ਨੇ।
ਬਾਪੂ, ਇਹ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ। ਜਦੋਂ ਮੈਂ ਨਿੱਕੀ ਜਿਹੀ ਹੁੰਦੀ ਸੀ ਨਾ, ਉਦੋਂ ਮੇਰੇ ਮਾਂ-ਪਿਓ ਮੈਨੂੰ ਛੱਡ ਕੇ ਤੁਰ ਗਏ, ਤੇ ਜਦੋਂ ਤੂੰ ਮੈਨੂੰ ਵਿਆਹ ਕੇ ਇਸ ਘਰ ਦੇ ਵਿੱਚ ਲੈ ਕੇ ਆਇਆ ਨਾ, ਉਦੋਂ ਤੇਰਾ ਪੁੱਤ ਤੁਰ ਗਿਆ। ਤੇ ਅੱਜ ਅੱਜ ਤੂੰ ਜਿਹਨੂੰ ਮੈਂ ਆਪਣੇ ਭਰਾਵਾਂ ਤੋਂ ਵੀ ਵੱਧ ਕੇ ਸਮਝਿਆ, ਜਿਹਨੂੰ ਮੈਂ ਬੱਚਿਆਂ ਦੇ ਵਾਂਗ ਪਿਆਰ ਕੀਤਾ, ਤੂੰ ਅੱਜ ਉਹਨੂੰ ਵੀ ਮੇਰੇ ਤੋਂ ਖੋਹ ਲਿਆ ਬਾਪੂ, ਮੇਰੇ ਤੋਂ ਖੋਹ ਲਿਆ ਬਾਪੂ। ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਹਾਂ ਤੁਹਾਡੀ ਆਪਣੀ ਨੀਤੀ ਗਿੱਲ, ਤੇ ਸਰ ਆਪਣਾ ਨਾਮ ਦੱਸਣਗੇ ਤੁਹਾਨੂੰ।
ਮੇਰਾ ਨਾਮ ਜਗਦੀਪ ਕੋਹਲੀ ਹੈ।
ਤੇ ਤੁਹਾਨੂੰ ਸਾਰਿਆਂ ਨੂੰ ਸਾਡੀ ਸਟੋਰੀ ਕਿਵੇਂ ਦੀ ਲੱਗੀ, ਸਾਨੂੰ ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਤੇ ਕਈ ਵਾਰ ਨਾ ਆਪਾਂ ਜਿਸ ਨਜ਼ਰ ਦੇ ਨਾਲ ਜਿਸ ਰਿਸ਼ਤੇ ਨੂੰ ਦੇਖ ਲੈਂਦੇ ਆ ਨਾ, ਉਹ ਸ਼ਾਇਦ ਉਦਾਂ ਦਾ ਨਹੀਂ ਹੁੰਦਾ ਹੈ।
ਬਿਲਕੁਲ ਠੀਕ ਗੱਲ ਕਹੀ ਇਹਨਾਂ ਨੇ। ਇਹਨਾਂ ਦੀ ਐਕਟਿੰਗ ਕਿਵੇਂ ਲੱਗੀ ਤਾਂ ਸਾਡੀ ਕਹਾਣੀ ਕਿਵੇਂ ਲੱਗੀ, ਇਹਨੂੰ ਕਮੈਂਟ ਕਰੋ, ਸ਼ੇਅਰ ਕਰੋ, ਤਾਂ ਕਿ ਸਾਡਾ ਵੀ ਹੌਸਲਾ ਵਧੇ ਤੇ ਅਸੀਂ ਦੁਬਾਰਾ ਫਿਰ ਕੋਈ ਹੋਰ ਲੈ ਕੇ ਆਈਏ। ਸਤਿ ਸ਼੍ਰੀ ਅਕਾਲ।
ਧੰਨਵਾਦ।